ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ Sukhpal Singh Khaira 2019 ਦੇ ਵਿੱਚ ਕਾਂਗਰਸ ਵਿੱਚ ਸ਼ਾਮਿਲ ਹੋਣਗੇ? ਕੀ Sukhpal Singh Khaira ਅੰਦਰ ਖਾਤੇ ਕਾਂਗਰਸ ਦੇ ਨਾਲ ਮਿਲੇ ਹੋਏ ਨੇ? ਜੀ ਹਾਂ, ਇਹ ਗੱਲਾਂ ਅਸੀਂ ਨਹੀਂ ਕਹਿ ਰਹੇ, ਇਹ ਇਲਜ਼ਾਮ ਲਗਾਏ ਜਾ ਰਹੇ ਨੇ ਵਿਕਰਮਜੀਤ ਸਿੰਘ ਮਜੀਠੀਏ ਵੱਲੋਂ, ਜਿਨ੍ਹਾਂ ਨੇ ਸਾਫ਼ ਤੌਰ ਦੇ ਉੱਤੇ ਮੀਡੀਆ ਨੂੰ ਸੰਬੋਧਿਤ ਕਰਦਿਆਂ ਇਹ ਗੱਲ ਕਹੀ ਕਿ Sukhpal Singh Khaira ਅਤੇ ਇਹਨਾਂ ਦੇ ਭੈਣ ਅਤੇ ਭਣਵਈਆ ਕਾਂਗਰਸ ਦੇ ਨਾਲ ਹਨ ਅਤੇ ਇਹ ਕਾਂਗਰਸ ਦੀ ਬੀ ਟੀਮ ਬਣ ਕੇ ਹੀ ਕੰਮ ਕਰ ਰਹੇ ਨੇ।
ਲੋਕ ਇਹ ਚੀਜ਼ਾਂ ਨੂੰ ਬੜੀ ਚੰਗੀ ਤਰ੍ਹਾਂ ਸਮਝ ਰਹੇ ਆ ਕਿ ਖਹਿਰਾ ਸਾਹਿਬ ਕਿਵੇਂ ਆਪ ਤਾਂ ਕਦੇ ਕਹਿੰਦੇ ਸੀਗੇ, ਉਦੋਂ ਰਾਹੁਲ ਗਾਂਧੀ ਦੇ ਛੋਲੇ ਬੜੇ ਗਾਉਂਦੇ, ਕੋਈ ਰਾਹੁਲ ਗਾਂਧੀ ਨੂੰ ਪੱਪੂ ਕਹਦੇ ਉਹਦੇ ਗਲ ਤੱਕ ਆਉਂਦੇ ਸੀ। ਅੱਜ ਰਾਹੁਲ ਗਾਂਧੀ ਮਾੜਾ ਹੋ ਗਿਆ, ਫਿਰ ਕੇਜਰੀਵਾਲ ਇਨਕਲਾਬੀ ਹੋ ਗਿਆ ਸੀ, ਅੱਜ ਕੇਜਰੀਵਾਲ ਮਾੜਾ ਹੋ ਗਿਆ। ਅੱਜ ਸਮਝ ਆਈ ਹੈ ਕਿ ਥੋੜੇ ਦੇਰ ਦੀ ਗੱਲ ਹੈ, ਆ 2019 ਤੋਂ ਬਾਅਦ ਉਹਨਾਂ ਨੇ ਕਾਂਗਰਸ 'ਚ ਸ਼ਾਮਿਲ ਹੋ ਜਾਣਾ। ਕਿਉਂ ਹੋ ਜਾਣਾ? ਭੈਣ ਕਾਂਗਰਸ 'ਚ, ਭਾਈਆ ਕਾਂਗਰਸ 'ਚ, ਭਣੇਵੀਂ ਕਾਂਗਰਸ 'ਚ, ਤੇ 4 ਲੱਖ ਦੀ ਤਨਖਾਹਾਂ ਲੈਂਦੇ ਆ ਉੱਥੋਂ। ਐਡਵੋਕੇਟ ਜਨਰਲ ਦੇ ਦਫ਼ਤਰ ਦੀ ਜਿਹੜੀ ਸੈਲਰੀ ਲਾ ਲਓ 1.5-2 ਲੱਖ, ਰਣਜੀਤ ਸਿੰਘ ਹੋਰਾਂ ਨੂੰ 1.5-2 ਲੱਖ ਮਿਲਦੀ, ਸਹੂਲਤਾਂ ਮਿਲੀਆਂ, ਗੱਡੀ ਮਿਲੀ ਹੈ। ਕਿੰਨੇ ਦੀ ਹੈ ਜੀ ਉਹ ਗੱਡੀ, ਇਨੋਵਾ ਗੱਡੀ ਜਿਹੜੀ ਲਈ ਆ 25-30 ਲੱਖ ਦੀ ਕੈਪਟਨ ਨੇ ਗੱਡੀ ਦਿੱਤੀ ਹੈ। ਤੂੰ ਤੇਲ ਮੁਫਤ ਆ ਉਹਦੇ 'ਚ, ਕਿ ਤੂੰ ਤਗੜਾ ਹੋ ਕੇ ਪ੍ਰਚਾਰ ਕਰ। ਤੇ ਉਹ ਭਾਈਆ ਕਿਹਦਾ ਕਿਹਦਾ ਭਾਈਆ ਰਣਜੀਤ ਸਿੰਘ ਖਹਿਰੇ ਦਾ। ਇਸ ਲਈ ਜਿਹੜੇ ਰਲ ਮਿਲ ਕੇ ਖੇਡਾਂ ਖੇਡ ਰਹੇ ਨਾ, ਲੋਕ ਸਮਝ ਰਹੇ ਇਹ।
ਪਰ ਉਹ ਤੇ ਕਾਂਗਰਸ ਨੂੰ ਗਾਲਾਂ ਬਹੁਤ ਕੱਢਦੇ ਨੇ, ਉਹ ਕਹਿੰਦੇ ਕਾਂਗਰਸ
ਉਹ ਜੀ ਉਹ ਤੁਹਾਡੇ ਲਈ ਕੱਢਦੇ ਆ, ਰਾਤ ਨੂੰ ਘਿਓ ਖਿਚੜੀ ਹੁੰਦੇ ਆ। ਸਵੇਰੇ ਤਾਂ ਕਹਿੰਦੇ ਕੇਜਰੀਵਾਲ ਮਾੜਾ, ਸ਼ਾਮ ਨੂੰ ਕਹਿੰਦੇ ਗਠਬੰਧਨ 'ਚ ਸ਼ਾਮਿਲ ਹੋ ਜਾ। ਮੈਨੂੰ ਤਾਂ ਉਹ ਕਹਾਣੀ ਨਹੀਂ ਸਮਝ ਆਉਂਦੀ। ਮੈਂ ਤੁਹਾਨੂੰ ਤਦੇ ਕਹਿ ਰਿਹਾ, ਇਹ ਸਾਰੀ ਪਾਰਟੀਆਂ ਇੱਕ ਕਾਂਗਰਸ ਦਾ ਫਰੰਟ ਹੈ, ਕਾਂਗਰਸ ਦੀ ਬੀ ਟੀਮ ਹੈ, ਆਪੋਜੀਸ਼ਨ ਦੀ ਵੋਟ ਡਿਵਾਈਡ ਕਰਨ ਦੀ ਗੱਲ ਹੈ। ਨਹੀਂ ਤਾਂ ਕਾਂਗਰਸ ਨਾਲ ਜੇ ਖਹਿਰਾ ਸਾਹਿਬ ਨੂੰ ਇੰਨੀ ਢਿੱਡ ਪੀੜ ਹੈ ਤੇ 25 ਸਾਲਾਂ ਤੋਂ 22 ਸਾਲ ਤਾਂ ਕਾਂਗਰਸ 'ਚ ਰਹੇ, 5 ਤੋਂ 4 ਇਲੈਕਸ਼ਨਾਂ ਕਾਂਗਰਸ 'ਚ ਲੜੀਆਂ, ਅੱਜ ਵੀ ਆਪਦੀ ਭਾਈਆ ਸਾਹਿਬ ਨੂੰ, ਆਪਦੀ ਭਣੇਵੀਂ ਨੂੰ, ਭੈਣ ਜੀ ਨੂੰ ਤਾਂ ਉੱਥੇ ਛੱਡਿਆ ਹੈ। ਲੱਖਾਂ ਰੁਪਈਆ ਪੰਜਾਬ ਦੇ ਐਕਸਚੈਕਰ ਤੋਂ ਕੈਪਟਨ ਅਮਰਿੰਦਰ ਸਿੰਘ ਉਹਨਾਂ ਦੇ ਫਾਇਦੇ ਲਈ ਉਹਨਾਂ ਨੂੰ ਦੇ ਰਿਹਾ, ਜਿੱਥੋਂ ਤਨਖਾਹਾਂ ਚੱਲ ਰਹੀਆਂ, ਬੱਤੀ ਦੇ ਬਿੱਲ ਜਾ ਰਹੇ ਆ, ਸਭ ਕੁਝ ਜਾ ਰਿਹਾ। ਇਹ ਲੋਕਾਂ ਦੀ ਅੱਖਾਂ 'ਚ ਘਟਾ ਪਾ ਦਿਓ ਕਿ ਕਾਂਗਰਸ ਮਾੜੀ ਹੈ ਤੇ ਟੱਬਰ ਸਾਰਾ ਉੱਥੋਂ ਤਨਖਾਹ ਲੈ ਜੇ। ਇਸ ਲਈ ਮੈਂ ਤੁਹਾਨੂੰ ਸਭ ਨੂੰ ਕਹਿਣਾ, ਲੋਕ ਬੜੇ ਸਿਆਣੇ ਆ, ਇੱਕ ਵਾਰੀ ਤਾਂ ਹੋ ਲਿਆ, ਬਾਰ-ਬਾਰ ਉਹਨਾਂ ਦੀ ਗੱਲਾਂ 'ਚ ਕਿਸੇ ਨੇ ਨਹੀਂ ਆਉਣਾ। ਇਹ ਕਾਂਗਰਸ ਦਾ ਫਰੰਟ ਫੇਲ ਹੋਣਾ। ਇੱਕ ਫਰੰਟ ਹੋ ਗਿਆ ਖਹਿਰਾ ਸਾਹਿਬ ਦਾ, ਇੱਕ ਫਰੰਟ ਹੋ ਗਿਆ ਦਿੱਲੀ 'ਚ ਵਿਚਾਰਾਂ ਸਾਂਝੀਆਂ ਨੇ ਰਾਹੁਲ ਗਾਂਧੀ ਦੀਆਂ, ਕੇਜਰੀਵਾਲ ਦੀਆਂ, ਇੱਥੇ ਆ ਕੇ ਲੋਕਾਂ ਨੂੰ ਭੰਬਲ ਭੂਸੇ ਪਾਉਂਦੇ ਕਿ ਨਹੀਂ, ਜਾਂ ਇਹ ਫਰੰਟ ਹੈ। ਇਹ ਸਾਰਾ ਇੱਕ ਆਪੋਜੀਸ਼ਨ ਵੋਟ ਨੂੰ ਖੇਰੂ ਖੇਰੂ ਕਰਨ ਦੀ ਰਾਜਨੀਤੀ ਹੈ ਜਿਹੜੀ ਫੇਲ ਹੋ ਜਾਣੀ। ਇੱਕ ਕਾਂਗਰਸ, ਇੱਕ ਉਹਨਾਂ ਦੀ ਬੀ ਟੀਮ ਦਾ ਮਹਾਗਠਬੰਧਨ। ਇਹ ਤਾਂ ਹੋ ਨਹੀਂ ਸਕਦਾ ਕਿ ਖਹਿਰਾ ਸਾਹਿਬ ਦਾ 5-5 ਲੱਖ ਦਾ ਉਹਦਾ ਟੱਬਰ ਫਾਇਦਾ ਲਈ ਜਾਵੇ ਕਾਂਗਰਸ 'ਚ ਤੇ ਉਹ ਕਾਂਗਰਸ ਨੂੰ ਗਾਲਾਂ ਕੱਢੇ, ਕਦੇ ਗੱਲ ਬਣ ਸਕਦੀ ਹੈ? ਇਸੇ ਤਰ੍ਹਾਂ ਇਹਨਾਂ ਦਾ ਕੰਮ ਹੈ ਦੂਜਿਆਂ ਦਾ। ਸਪੀਕਰ ਨੇ ਰੱਦ ਹੀ ਨਹੀਂ ਕਰਨੀ ਜੀ ਕਿਸੇ ਦੀ ਮੈਂਬਰੀ। ਕਾਰਨ ਕਿਉਂਕਿ ਰਲੇ ਆ। ਮੈਂ ਤੁਹਾਨੂੰ ਦੱਸ ਦਿੰਦਾ ਅੱਜ, ਇਹ ਦੇਖੋ ਕਾਨੂੰਨ ਦੀਆਂ, ਕਨਸਟੀਟਿਊਸ਼ਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ। ਕਨਸਟੀਟਿਊਸ਼ਨ ਆ, ਮੇਰਾ ਮੁੰਡਾ ਹੈ ਜੀ ਇੱਥੇ, ਮੇਰੇ ਕਾਗਜ਼ ਹੋਣੇ, ਸ਼ਡਿਊਲ 10 ਸਬ ਸੈਕਸ਼ਨ 2 ਕਲੌਜ਼ 1A ਚ ਬੜਾ ਕਲੀਅਰ ਹੈ। ਕਨਸਟੀਟਿਊਸ਼ਨ ਆਫ ਇੰਡੀਆ ਨੇ 10th schedule ਚ ਕਲੀਅਰ ਕੀਤਾ ਕਿ ਡਿਸਕੁਆਲੀਫਿਕੇਸ਼ਨ ਮੈਂਬਰ ਦੀ ਕਿਵੇਂ ਕਿਵੇਂ ਬਣਦੀ ਹੈ। ਇੱਕ ਤਾਂ ਬਣਦੀ ਹੈ ਕਿ ਜਦ ਕੋਈ ਵੋਲੰਟਰੀਲੀ ਪ੍ਰਾਇਮਰੀ ਮੈਂਬਰਸ਼ਿਪ ਤੋਂ ਆਪਣੀ ਪਾਰਟੀ ਤੋਂ ਛੱਡ ਜੇ, ਉਹ ਛੱਡ ਗਏ ਆ ਤੇ ਕਨਸਟੀਟਿਊਸ਼ਨ ਆਫ ਇੰਡੀਆ ਕਹਿੰਦਾ, ਜਿਹੜਾ ਸਾਨੂੰ ਸਭ ਨੂੰ ਗਵਰਨ ਕਰਦਾ ਹੈ, ਕਿ ਇਹ ਡਿਸਕੁਆਲੀਫਾਈਡ ਫਿਰ ਕਰ ਦਿੱਤੇ ਜਾਣ। ਮਗਰ ਕੌਣ ਡਿਸਕੁਆਲੀਫਾਈ ਨਹੀਂ ਕਰ ਰਿਹਾ? ਪੰਜਾਬ ਦੇ ਵਿਧਾਨ ਸਭਾ ਦੇ ਸਪੀਕਰ ਕਿਉਂ ਨਹੀਂ ਕਰ ਰਹੇ? ਕਿਉਂਕਿ ਰਲੇ ਆ। ਜੇ ਕੈਂਸਲ, ਇਹ ਪਹਿਲਾਂ ਗੱਲ ਮੁੱਕੀ ਸੀ ਕਿ ਮੈਂ ਆਪ 'ਚ ਪਾ ਦੂੰ ਖੱਲਰ, ਕਾਂਗਰਸ ਨੂੰ ਕਰ ਦੂੰ ਫਾਇਦਾ, ਮਗਰ ਮੇਰੀ ਸਦੱਸਿਆ ਨਹੀਂ ਰੱਦ ਹੋਣੀ ਚਾਹੀਦੀ, ਤੇ ਸਪੀਕਰ ਸਾਹਿਬ ਉੱਤੇ ਪਹਿਰਾ ਦੇ ਰਹੇ। ਇਹ ਕਿ ਹਰ ਜਗ੍ਹਾ ਫੂਲਕਾ ਸਾਹਿਬ ਨੇ ਕਦੋਂ ਦਾ ਅਸਤੀਫਾ ਦਿੱਤਾ? ਤੁਹਾਨੂੰ ਬੋਲ ਕੇ ਕਹਿਤਾ, ਲਿਖ ਕੇ ਕਹਿਤਾ, ਸਭ ਕੁਝ ਕਹਿਤਾ, ਉਹ ਵੀ ਨਹੀਂ ਪ੍ਰਵਾਨ ਹੋਈ। ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ, these are all indications. And ਜਿਹੜਾ ਕਨਸਟੀਟਿਊਸ਼ਨ ਦੇ ਵੀ ਹੁਣ ਸ਼ਿਕਾਇਤ ਕਰਤੀ ਹੈ, ਹੁਣ ਭਾਵੇਂ ਪਬਲਿਕ ਪ੍ਰੈਸ਼ਰ ਤੋਂ ਬਾਅਦ ਐਕਸੈਪਟ ਹੋ ਜੇ, ਨਹੀਂ ਤਾਂ ਕਨਸਟੀਟਿਊਸ਼ਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ। ਇਹ ਮਹਾਗਠਬੰਧਨ ਨੂੰ ਕਾਂਗਰਸ ਦਾ ਤੇ ਇਹਨਾਂ ਪਾਰਟੀਆਂ ਦੇ ਆਪ ਪਾਪ ਦਾ ਸਭ ਦਾ ਪਾਪ ਲੁਕਾਉਣਾ।
ਗੁਰਪਿਆਰੇ sukhapal singh khaira ਨੇ ਪੰਜਾਬੀ ਏਕਤਾ ਪਾਰਟੀ ਬਣਾਈ ਹੈ ਤੇ ਇਸ ਪਾਰਟੀ ਦੇ ਬਣਾਉਣ ਤੋਂ ਬਾਅਦ ਬਹੁਤ ਸਾਰੀਆਂ ਸਿਆਸੀ ਧਿਰਾਂ ਅਜਿਹੀਆਂ ਨੇ ਜੋ sukhapal singh khaira ਦੇ ਨਾਲ ਜੁੜਦੀਆਂ ਜਾ ਰਹੀਆਂ ਨੇ। ਫਿਰ ਗੱਲ ਚਾਹੇ ਧਰਮਵੀਰ ਗਾਂਧੀ ਦੀ ਹੋਵੇ, ਬੈਂਸ ਬ੍ਰਦਰਜ਼ ਦੀ ਹੋਵੇ ਜਾਂ ਅਕਾਲੀ ਟਕਸਾਲੀ ਆਗੂਆਂ ਦੀ। ਹੁਣ ਵੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਸੱਤਾ ਦਾ ਊਂਠ ਕਿਸ ਕਰਵਟ ਬੈਠਦਾ ਹੈ ਅਤੇ ਬਾਗੀ ਹੋਈਆਂ ਇਹ ਧਿਰਾਂ ਕੀ ਮਿਲ ਕੇ ਪੰਜਾਬ ਨੂੰ ਇੱਕ ਨਵਾਂ ਬਦਲ ਦੇ ਪਾਉਂਦੀਆਂ ਨੇ ਜਾਂ ਨਹੀਂ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।